ਨਿਆ ਮੇਰੀ ਸੁਣ ਲੈ ਗੱਲ, ਮੇਰਾ ਪੈਗ ਨਹੀਂ ਲੱਗਿਆ, ਮੈਨੂੰ ਐਂ ਨਾ ਕਹੀਂ ਕਿ ਮੇਰਾ ਪੈਗ ਲੱਗਿਆ, ਠੀਕ ਆ? ਜੇ ਤੂੰ ਐਂ ਕਿਹਾ ਮੇਰਾ ਪੈਗ ਲੱਗਿਆ, ਤੈਨੂੰ ਮੈਂ ਦੇਖ ਲਾ ਕੁਤਰਨ ਵਾਲੇ ਪੱਠੇ ਮਸ਼ੀਨ 'ਚ ਦੇ ਲਾ ਦੇ ਦੂੰ ਤੈਨੂੰ, ਠੀਕ ਆ? ਫਿਰ ਤੂੰ ਕਵੇਂਗੀ ਮੇਰਾ ਆਹ ਵੱਢਿਆ ਗਿਆ, ਆਹ ਵੱਢਿਆ ਗਿਆ, ਰੋਵੇਂਗੀ ਕਰ ਲਾਏਂਗੀ, ਤੇਰੀ ਕਿਸੇ ਨੇ ਨਹੀਂ ਸੁਣਨੀ। ਪੰਤ ਨੂੰ ਮੈਂ ਹੁਣੀ ਕੁੰਡਾ ਲਾ ਕੇ ਆਇਆ ਬਾਹਰੋਂ ਕਮਰੇ 'ਚ ਤੜ ਕੇ, ਹਾਂ।
ਵੇ ਮੈਨੂੰ ਪਤਾ ਕੱਟਣੀ ਤਾਂ ਤੇਰੇ ਨਾਲ ਹੀ ਪੈਣੀ ਆ ਭਈਆ, ਹੋਰ ਇਹਦੇ ਤੋਂ ਬਿਨਾਂ ਮੇਰੇ ਕੋਲ ਕੋਈ ਰਸਤਾ ਵੀ ਹੈ ਨੀ ਗਾ। ਜੇ ਮੇਰੇ ਹੱਥ ਵੱਸ ਕੁਛ ਹੁੰਦਾ ਤਾਂ ਮੈਂ ਤੇਰੇ ਨਾਲ ਤਾਂ ਕਦੇ ਚਲੇ ਜਾਂਦੀ ਕਿਸੇ ਹੋਰ ਕੋਲ। ਤੂੰ ਤਾਂ ਕਿਸੇ ਕੰਮ ਦਾ ਨਹੀਂ ਹਲੇ, ਚਾਹੇ ਤੇਰਾ ਪੰਦਰਾਂ ਥਾਵਾਂ ਤੇ ਮਾਨ ਸਨਮਾਨ ਹੋ ਜੇ। ਤੂੰ ਤਾਂ ਕੰਜਰਾ ਆ ਕੇ ਮੇਰੇ ਤੇ ਰੋਅਬ ਮਾਰਨਾ ਹੁੰਦਾ ਦਾਰੂ ਪੀ ਕੇ। ਪੂਰਾ ਮੇਰਾ ਤਰਸ ਕਰ ਲਿਆ ਕਰ, ਇੰਨਾ ਕੋਈ ਨਹੀਂ ਕਿਸੇ ਨੂੰ ਕੁਝ ਕਹਿੰਦਾ ਜਿੰਨਾ ਤੂੰ ਭੌਂਕਦਾ ਕੁੱਤਿਆ।
ਨਹੀਂ ਮੈਂ ਹੋਰ ਕੀ ਕਰਾਂ, ਮੈਨੂੰ ਚੜ ਵੱਧ ਜਾਂਦੀ ਆ। ਭਾਂਤੇ ਚੰਨੀ ਹੁਣੀ ਤਾਂ ਮੈਂ ਰਾਹ 'ਚ ਹੀ ਫੈਂਟੇ ਨਾ ਰਹਿ ਜਾਂਦੀ ਆ, ਤੂੰ ਫਿਰ ਤੇਰਾ ਨੰਬਰ।